Good morning friends. ਜਿਨ੍ਹਾਂ ਮਹਿਲਾਵਾਂ ਜਾਂ ਪੁਰਸ਼ਾਂ ਦੇ ਅੱਖਾਂ ਦੇ ਬਲੈਕ ਘੇਰੇ ਪੈ ਜਾਂਦੇ ਆ, ਅੱਖਾਂ ਦੇ ਡਾਰਕ ਸਰਕਲ ਬਣ ਜਾਂਦੇ ਆ, ਇਹਦੇ ਕੀ ਕਾਰਨ ਆ? ਇੱਕ ਹੈਗੀ ਹੈਰੀਡੇਟਰੀ ਹਿਸਟਰੀ ਆ। ਅਗਰ ਤੁਹਾਡੇ ਮੰਮੀ ਡੈਡੀ ਦੇ, ਦਾਦਾ ਦਾਦੀ ਦੇ ਅੱਖਾਂ ਦੇ ਬਲੈਕ ਘੇਰੇ ਹੈਗੇ ਆ, ਇਹਦਾ ਅਸਰ ਤੁਹਾਡੇ 'ਤੇ ਪੈ ਸਕਦਾ। ਜਿਨ੍ਹਾਂ ਨੂੰ ਕੋਈ ਨਾ ਕੋਈ ਐਲਰਜੀ ਆ, ਐਲਰਜੀ ਨਾਲ ਵੀ, ਡਸਟ ਐਲਰਜੀ ਆ, ਪਰਫਿਊਮ ਤੋਂ ਐਲਰਜੀ ਆ, ਜ਼ੁਕਾਮ, ਸਾਈਨਸ ਐਲਰਜੀ ਆ, ਇਨਫੈਕਸ਼ਨ ਆ, ਉਸ ਦਾ ਇਫੈਕਟ ਵੀ ਪੈਂਦਾ ਵਾ। ਜਿਹੜੇ ਨੀਂਦ ਬਹੁਤ ਜ਼ਿਆਦਾ ਘੱਟ ਲੈਂਦੇ ਆ ਜਾਂ ਨੀਂਦ ਹੱਦ ਤੋਂ ਜ਼ਿਆਦਾ ਲੈਂਦੇ ਆ, ਉਹਨਾਂ ਦੇ ਵੀ ਇਫੈਕਟ ਪੈਂਦਾ ਵਾ। ਜਿਹਨੂੰ ਐਗਜ਼ੀਮਾ ਵਾ, ਜੋ ਲੋਕ ਬਹੁਤ ਜ਼ਿਆਦਾ ਸਟਰੈਸ ਵਿੱਚ ਜਾਂ ਐਂਜਾਈਟੀ ਵਿੱਚ ਰਹਿੰਦੇ ਆ, ਟਾਈਫਾਇਡ ਆ, ਜਾਂ ਜਿਹਨਾਂ ਦੀ ਸਿਹਤ ਬਹੁਤ ਜ਼ਿਆਦਾ ਪਤਲੀ ਆ, ਕੋਈ ਬਿਮਾਰੀ ਕਰਕੇ ਸਿਹਤ ਬਹੁਤ ਜ਼ਿਆਦਾ ਪਤਲੀ ਆ, ਸਿਹਤ ਕਮਜ਼ੋਰ ਹੋਣ ਨਾਲ ਵੀ ਅੱਖਾਂ ਮੂਹਰੇ ਡਾਰਕ ਸਰਕਲ ਆ ਜਾਂਦੇ ਆ। ਦੋ ਹੋਮੋਪੈਥਿਕ ਦਵਾਈਆਂ, ਇੱਕ ਹੈਗੀ ਕਰੀਮ ਸਨੀ ਕੰਪਨੀ ਦੀ ਆ, ਅੰਡਰ ਆਈ ਕਰੀਮ ਆ, 80-90 ਰੁਪਏ ਦੀ ਕਰੀਮ ਆਉਂਦੀ ਆ। 15-20 ਦਿਨ ਲਾਓ, ਜੇ ਤੁਹਾਡੇ ਅੱਖਾਂ ਦੇ ਬਲੈਕ ਸਰਕਲ ਆ, ਬਲੈਕ ਘੇਰੇ ਆ, ਬਿਲਕੁਲ ਠੀਕ ਹੋ ਜਾਣਗੇ ਆ। ਦੂਜੀ ਦਵਾਈ ਹੈਗੀ ਬਰਬਰਿਸ ਐਕੀਫੋਲਮ, 10 ਡਰੋਪਸ ਸੁਬਾਹ, 10 ਡਰੋਪਸ ਸ਼ਾਮ ਨੂੰ। ਅਗਰ ਤੁਹਾਡੇ ਛਾਈਆਂ ਵਾ ਜਾਂ ਨਿੱਕੀ ਨਿੱਕੀ ਫੈਂਸੀਆਂ ਵਾ ਅਤੇ ਨਾਲ ਤੁਹਾਡੇ ਬਲੈਕ ਸਰਕਲ ਵੀ ਹੈਗੇ ਆ, ਉਹ ਬਿਲਕੁਲ ਸੇਫ ਦਵਾਈ ਆ। 15-20 ਦਿਨ ਲਗਾਤਾਰ 10-10 ਡਰੋਪਸ ਸੁਬਾਹ ਸ਼ਾਮ ਲਓ, ਬਲੈਕ ਸਰਕਲ ਵੀ ਹਟ ਜਾਣਗੇ, ਬਲੈਕ ਘੇਰੇ ਵੀ ਹਟ ਜਾਣਗੇ, ਛਾਈਆਂ ਵੀ ਠੀਕ ਹੋ ਜਾਣਗੀਆਂ। ਇਹ ਬਹੁਤ ਵਧੀਆ ਹੋਮੋਪੈਥਿਕ ਦਵਾਈਆਂ ਜੀ। ਧੰਨਵਾਦ।